ਹਾਂਜੀ ਦੋਸਤੋ, ਗੁਰਧਾਮਾਂ ਦੀ ਯਾਤਰਾ ਦਾ ਬਹਾਨਾ ਬਣਾ ਕੇ ਆਪਣੇ ਆਸ਼ਕ ਦੇ ਕੋਲ ਜਾਣ ਵਾਲੀ ਕਪੂਰਥਲੇ ਦੀ ਸਰਬਜੀਤ ਕੌਰ ਦੀ pakistan ਤੋਂ ਪਹਿਲੀ ਵੀਡੀਓ ਆ ਗਈ ਹੈ, ਜਿਹੜੀ ਕਿ ਉਹ ਆਪਣੇ ਪਹਿਲੇ ਘਰ ਵਾਲੇ ਦੇ ਨਾਲ ਗੱਲਬਾਤ ਕਰ ਰਹੀ ਹੈ, ਜਿਹੜਾ ਕਿ ਪੰਜਾਬ ਦਾ ਸੀਗਾ, ਉਹਦੇ ਨਾਲ ਗੱਲਬਾਤ ਕਰ ਰਹੀ ਹੈ। ਸੁਣੋ ਤੇ ਕੀ ਕੁਝ ਕਹਿ ਰਹੀ ਹੈ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ।
ਮੈਨੂੰ ਨਾ ਦੇ ਦੇ ਕਹਿ ਲਿਆ, ਮੈਂ ਤੈਨੂੰ ਪਤਾ ਅੱਗੇ ਵੀ ਮੈਂ ਦਵਾਈ ਖਾ ਲਈ ਸੀ, ਮੈਂ ਦੁਬਾਰਾ ਫਿਰ ਦਵਾਈ ਖਾ ਲੈਣੀ ਆ। ਮੈਨੂੰ ਤੰਗ ਪਰੇਸ਼ਾਨ ਨਾ ਕਰੀ, ਨਾ ਮੈਨੂੰ ਦੁਖੀ ਕਰੀ, ਨਾ ਮੈਨੂੰ ਮਾਰੀ।
ਨਹੀਂ ਨਹੀਂ, ਕਦੇ ਵੀ ਨਹੀਂ ਹੋਊਗਾ। ਮੈਂ ਇੱਥੋਂ ਆਪ ਗੱਲ ਸੁਣ।
ਮੈਂ ਤੇਰਾ ਘਰ ਬਣਾਇਆ, ਮੈਂ ਤੇਰੀ ਇੱਜ਼ਤ ਬਣ ਕੇ ਰਹੀ ਹਾਂ, ਮੈਂ ਤੇਰੇ ਕੋਠੀਆਂ ਮਹਿਲ ਬਣਾਏ, ਵੇਖ ਲਾ।
ਨਹੀਂ, ਗੁਰੂ ਨਾਨਕ ਦੀ ਸਹੁੰ ਖਾਨਾ ਵਾ।
ਮੈਂ ਤੇਰੇ ਇੱਕ ਪੰਜੀ ਰੁਪਈਏ ਦੀ ਮੈਂ ਇੱਕ ਪੰਜੀ ਨਹੀਂ ਤੇਰੀ ਖਰਚੀ, ਨਾ ਮੈਂ ਖਰਾਬ ਕੀਤੀ, ਨਾ ਮੈਂ ਕਿਸੇ ਨੂੰ ਦਿੱਤੇ।
ਮੈਂ ਗੁਰੂ ਨਾਨਕ ਵੇਖ, ਮੈਂ ਗੁਰੂ ਨਾਨਕ ਦੀ ਸਹੁੰ ਖਾਨਾ, ਮੈਂ ਤੈਨੂੰ ਕੁਛ ਵੀ ਨਹੀਂ ਕਹੂੰਗਾ। ਤੂੰ ਆ ਜਾ, ਮੈਂ ਵੀ ਆ ਚੱਲਿਆ ਉੱਥੇ। ਅੱਛਾ
ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ, ਆਪਦੀ ਮਾਂ ਨੂੰ ਕਬੂਲ ਕਰੋ। ਮੈਂ ਇੱਥੇ ਬੜੀ ਦੁਖੀ ਹੋ ਗਈ ਆ।
ਚੱਲ ਕੋਈ ਨਹੀਂ, ਹੁਣ ਜੋ ਗਲਤੀ ਹੋਣੀ ਸੀ ਹੋ ਗਈ, ਛੱਡ ਇਹਨਾਂ ਨੂੰ।
ਮੈਂ ਦੱਸ ਦੂੰਗੀ ਮੈਨੂੰ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀਗੀ।
ਤੇਰੇ ਨਾਲ ਕੋਈ ਮਾਰ ਕੁੱਟ ਕੀਤੀ ਇਹਨਾਂ ਨੇ? ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋਈ, ਕਹਿੰਦਾ ਤਾਂ ਨਹੀਂ ਕੁਛ?
ਪਰੇਸ਼ਾਨ ਤਾਂ ਕਰਦੇ, ਦੁਖੀ ਬੜੀ ਆ ਮੈਂ। ਜੀ ਨਹੀਂ ਲੱਗਦਾ ਮੇਰੇ ਬੱਚਿਆਂ ਤੋਂ ਬਿਨਾਂ।
ਮੁੰਡਾ ਬੜੇ ਪਰੇਸ਼ਾਨ ਆ, ਸਾਰਾ ਪਰਿਵਾਰ ਰੋਣ ਡਿਆ ਪਿੱਛੇ।
ਨਹੀਂ, ਮੈਂ ਨੀ ਆਪਣੇ ਬੱਚੇ ਤੋਂ ਬਿਨਾਂ ਰਹਿਣਾ, ਮੇਰੇ ਚਾਲ ਹੋ ਕੇ ਮੈਂ ਆਪਣੇ ਬੱਚਿਆਂ ਨੂੰ ਜਾਣਾ।
ਤੇਰਾ ਭਰਾ
ਮੈਂ ਨਿੱਕੇ ਨਿੱਕੇ ਬੱਚੇ ਪਾਲੇ ਸੀਗੇ।
ਤੇਰਾ ਭਰਾ ਰੋ ਰੋ ਅੰਨ੍ਹਾ ਹੋ ਗਿਆ ਪਿੱਛੇ, ਤੇਰੀ ਭਰਜਾਈ।
ਨਹੀਂ, ਮੈਂ ਆਪਣੇ ਭਰਾਵਾਂ ਕੋਲ ਜਾਣਾ। ਮੈਂ ਪਤਾ ਮੈਂ ਇੰਨੀ ਸਰਦਾਰ ਦੀ, ਇੰਨੇ ਪੈਸੇ ਦੀ ਮਾਲਕ ਆ। ਮੈਂ ਰੁਪਈਏ ਰੁਪਈਏ ਨੂੰ ਤਰਸਦੀ ਪਈ ਆ।
ਤੇ
ਮੇਰੇ ਕੋਲ ਤੁਸੀਂ ਵੀਡੀਓ ਕਾਲ ਕਰੋ, ਮੈਂ ਕੋਟੀ ਵੀ ਨਹੀਂ ਹੈਗੀ, ਮੇਰੇ ਕੋਲ ਬੂਟ ਵੀ ਨਹੀਂ ਹੈਗੇ।
ਨਹੀਂ ਤੇ ਤੇਰੇ ਕੋਲ ਸੋਨਾ ਹੈਗਾ ਜਿਹੜਾ ਪਾਇਆ ਸੀ ਚੈਨ?
ਬਾਕੀ ਰੁਪਈਏ ਚੈਨ ਮੇਰੇ।
ਰਿਕਾਰਡਿੰਗ ਤਾਂ ਤੁਸੀਂ ਸੁਣ ਹੀ ਲਈ ਹੋਣੀ ਆ ਤੇ ਹੁਣ ਇਹ ਵੀ ਪਤਾ ਲੱਗ ਗਿਆ ਹੋਣਾ ਵਾ ਕਿ ਗੁਰਧਾਮਾਂ ਦੀ ਯਾਤਰਾ ਦੇ ਲਈ ਤਾਂ ਗਈ ਸੀ ਇਹ, ਪਰ ਕਹਿੰਦੇ ਆਪਣੇ ਆਸ਼ਕ ਦੇ ਨਾਲ ਫਰਾਰ ਵੀ ਹੋ ਗਈ ਤੇ ਬਾਅਦ ਵਿੱਚ ਇੱਕ ਮੀਡੀਆ 'ਚ ਖਬਰ ਵੀ ਆਈ ਕਿ ਇਹ ਵਾਪਸ ਭਾਰਤ ਆ ਰਹੀ ਆ, ਹੈ ਨਾ, ਬਾਰਡਰਾਂ ਦੇ ਰਾਹੀਂ, ਤੇ ਪੁਲਿਸ ਦੀ ਸਿਕਿਉਰਿਟੀ ਵੀ ਬਹੁਤ ਜ਼ਿਆਦਾ ਲੱਗ ਗਈ ਸੀ। ਤੇ ਐਨ ਮੌਕੇ ਤੇ ਕਹਿੰਦੇ ਗ੍ਰਹਿ ਮੰਤਰੀ ਦਾ ਉੱਥੋਂ ਬਿਆਨ ਆ ਗਿਆ ਕਿ ਸਰਬਜੀਤ ਕੌਰ ਨੇ ਆਪਣੀ ਮਰਜ਼ੀ ਦੇ ਨਾਲ ਨਿਕਾਹ ਕਬੂਲ ਕੀਤਾ ਆ ਤੇ ਮਰਜ਼ੀ ਦੇ ਨਾਲ ਹੀ ਵਿਆਹ ਵੀ ਕੀਤਾ ਆ ਤੇ ਮਰਜ਼ੀ ਨਾਲ ਹੀ ਧਰਮ ਪਰਿਵਰਤਨ ਵੀ ਕੀਤਾ ਵਾ, ਇਸ ਕਰਕੇ ਇਹਨੂੰ ਇੱਥੇ ਹੀ ਰੋਕਿਆ ਜਾਵੇ ਤੇ pakistan ਦੇ ਵਿੱਚ। ਤੇ ਬਾਅਦ 'ਚ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਫੋਟੋਆਂ ਵੀ ਵਾਇਰਲ ਹੋ ਰਹੀਆਂ ਸੀ ਕਿ ਬਹੁਤ ਸੋਹਣੀ ਸੁਨੱਖੀ ਆ, ਵੀ ਮੈਨੂੰ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ ਹੈਗੀ। ਤੇ ਫਾਈਨਲੀ ਹੁਣ ਤੁਸੀਂ ਜਿਹੜੀ ਰਿਕਾਰਡਿੰਗ ਸੁਣੀ ਆ ਕਿ ਉਹ ਆਪਣੇ ਘਰ ਵਾਲੇ ਦੇ ਨਾਲ ਜੋ ਗੱਲਾਂ ਕਰ ਰਹੀ ਆ, ਜੋ ਦੁੱਖ ਰੋ ਰਹੀ ਆ, ਕਿ ਉਹਦਾ ਉੱਥੇ ਕੀ ਹਾਲ ਆ। ਸੋ ਕਹਿਣ ਦਾ ਮਤਲਬ ਇਹ ਆ ਕਿ ਲਾ ਲਓ ਵੀ ਦੋਸਤੋ, ਜਿਹੜੀਆਂ ਐਗਜ਼ੈਂਪਲਾਂ ਕਹੀਆਂ ਗਈਆਂ ਵਾ, ਹੈ ਨਾ, ਵੀ ਨਾ ਘਰ ਦੀ ਰਹੀ ਨਾ ਘਾਟ ਦੀ ਰਹੀ, ਉਹ ਹਾਲ ਹੋਇਆ ਮੈਨੂੰ ਤਾਂ ਲੱਗਦਾ ਸਰਬਜੀਤ ਕੌਰ ਦਾ। ਇੰਨਾ ਸੋਹਣਾ ਘਰ-ਬਾਰ ਪੰਜਾਬ ਛੱਡ ਕੇ ਆਪਣਾ ਇਹ ਦੌੜੀ ਆ ਜਿਹੜੀ ਉੱਥੇ, ਹੈ ਨਾ, ਤੇ ਮੁੜ ਕੇ ਫਿਰ ਵਾਪਸ ਨਹੀਂ ਆਏਗੀ। ਇਹਨੇ ਹੋਰ ਵੀ ਜਨਾਨੀਆਂ ਨੂੰ ਕਈ ਤਰ੍ਹਾਂ ਦੇ ਦਾਗ ਲਗਾ ਦਿੱਤੇ ਤੇ ਕਈਆਂ ਨੂੰ ਸ਼ੱਕ ਦੇ ਘੇਰੇ 'ਚ ਵੀ ਖੜਾ ਕਰ ਦਿੱਤਾ। ਤੇ ਕਹਿੰਦੇ ਬਾਅਦ ਵਿੱਚ ਆਪਣੇ ਪੰਜਾਬ 'ਚ ਵੀ ਇਹ ਚੀਜ਼ ਹੋ ਗਈ ਕਿ ਕੋਈ ਵੀ ਚਾਲੀ ਸਾਲ ਤੋਂ ਘੱਟ ਉਮਰ ਦੀ ਔਰਤ ਕੋਈ ਵੀ ਹੁਣ ਗੁਰਧਾਮਾਂ ਦੀ ਯਾਤਰਾ ਕਰਨ ਦੇ ਵਾਸਤੇ ਇਕੱਲੀ ਨਹੀਂ ਜਾਊਗੀ, ਜਾਂ ਉਹਦਾ ਭਰਾ ਜਾਂ ਉਹਦਾ ਘਰ ਵਾਲਾ ਨਾਲ ਹੀ ਜਾਵੇਗਾ। ਸੋ ਕਹਿਣ ਦਾ ਮਤਲਬ ਆ ਕਿ ਇੱਕ ਮਛਲੀ ਅਗਰ ਗੰਦੀ ਹੁੰਦੀ ਹੈ ਤਾਂ ਸਾਰਿਆਂ ਨੂੰ ਨਾਲ ਕਹਿੰਦੇ ਉਹ ਲਬੇੜ ਕੇ ਰੱਖ ਦਿੰਦੀ ਆ। ਸੋ ਇਹੋ ਜਿਹੀਆਂ ਮਛਲੀਆਂ ਦੇ ਕਰਕੇ ਜੀ ਹੋਰ ਕਲੰਕ ਲੱਗਦੇ ਨੇ ਕਈ ਔਰਤਾਂ ਨੂੰ, ਜਿੱਦਾਂ ਕਿ ਹੁਣ ਇਹਨੇ ਲਗਾ ਕੇ ਰੱਖਤਾ। ਜ਼ਰੂਰੀ ਤਾਂ ਨਹੀਂ ਹੈਗਾ ਕਿ ਸਾਰੀਆਂ ਹੀ ਮਤਲਬ ਇੱਦਾਂ ਗੰਦੀਆਂ ਹੀ ਹੋਣਗੀਆਂ, ਜਿੱਦਾਂ ਇਹ ਗੰਦੀ ਨਿਕਲੀ ਹੈ। ਸਭ ਦੀ ਆਪਣੀ ਆਪਣੀ ਸ਼ਰਧਾ ਹੁੰਦੀ ਆ, ਹੈ ਨਾ ਦੋਸਤੋ। ਸੋ ਜੋ ਕੁਛ ਇਹਨੇ ਕੀਤਾ, ਦੇਖੋ ਬੇਹੱਦ ਤਾਂ ਮੰਦਭਾਗਾ ਹੈਗਾ ਹੀ ਹੈਗਾ ਸੀਗਾ।
ਤੇ ਅਸੀਂ ਤਾਂ ਉਮੀਦ ਕਰਦੇ ਅੱਗੇ ਤੋਂ ਅਜਿਹਾ ਕੁਝ ਨਾ ਹੋਵੇ। ਚਲੋ ਜੋ ਵੀ ਸਰਕਾਰ ਕਰ ਰਹੀ ਹੈ ਚੰਗਾ ਕਰ ਰਹੀ ਹੈ, ਠੀਕ ਆ। ਉਹਨੂੰ ਹੁਣ ਭਾਈ ਪੰਜਾਬ ਤਾਂ ਆਉਣ ਦੇਣਾ ਨਹੀਂ ਚਾਹੀਦਾ, ਨਾ ਭਾਰਤ ਕਹਿ ਲਓ ਵੀ ਨਹੀਂ ਆਉਣ ਦੇਣਾ ਚਾਹੀਦਾ। ਹੁਣ ਜੇ ਗਈ ਆ ਉੱਥੇ ਸ਼ੌਂਕ ਨਾਲ ਗਈ, ਸਭ ਕੁਝ ਭਾਈ ਆਪਣਾ ਰਵੇ, ਹੁਣ ਦੁਖੀ ਰਵੇ ਚਾਹੇ ਸੁਖੀ ਰਵੇ, ਜਿੱਦਾਂ ਮਰਜ਼ੀ ਰਵੇ, ਹਨਾ। ਆਪਣੇ ਘਰ ਵਾਲੇ ਨੂੰ ਧੋਖਾ ਦਿੱਤਾ, ਬੱਚਿਆਂ ਦੀ ਸਗੀ ਨਹੀਂ ਬਣੀ, ਉਹ ਕਿਸੇ ਹੋਰ ਦੀ ਕੀ ਸਗੀ ਬਣ ਜੂਗੀ? ਕਿਸੇ ਦੀ ਨਹੀਂ ਬਣ ਸਕਦੀ। ਸੋ ਉੱਥੇ ਠੀਕ ਆ ਭਾਈ, ਹੁਣ ਵਾਪਸ ਆਉਣ ਦੀ ਕੋਈ ਲੋੜ ਨਹੀਂ ਹੈਗੀ ਰੋਂਦੀ।